ਹਾਂਜੀ, ਕਿਸਾਨ ਮੇਲੇ ਦੇ ਵਿੱਚੋਂ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚੋਂ ਇੱਕ ਹੋਰ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਇਹ ਮੇਰੇ ਇਹ ਜਿਹੜੀ ਵੀਡੀਓ ਆ, ਇਹ ਮੇਰੀ ਪਰਸਨਲ ਫੇਵਰੇਟ ਵੀਡੀਓ ਆ ਅਤੇ ਮੈਂ ਆਪਦੇ ਆਪ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਮੈਂ ਇਹ ਵੀਡੀਓ ਨੂੰ ਸ਼ੂਟ ਕੀਤਾ ਅਤੇ ਮੈਂ ਇਹ ਆਪਦੀਆਂ ਅੱਖਾਂ ਦੇ ਨਾਲ ਇਹ ਕੁਛ ਦੇਖ ਕੇ ਆਇਆ, ਕਿਉਂਕਿ ਨਾ ਇਹ ਆਹ ਆਹ ਖੂਹੀ ਆ ਅਤੇ ਇਹਦੇ ਜਿਹੜੀ ਨਾਲ ਇਹਦੇ ਬਿਲਡਿੰਗ ਆ ਹੈ ਨਾ, ਉਹ ਉਹ ਇੱਕ ਮਿਊਜ਼ੀਅਮ ਆ, ਪੁਰਾਣਾ ਮਿਊਜ਼ੀਅਮ ਆ। ਉਹਦੇ ਵਿੱਚ ਆਪਣਾ ਪੁਰਾਣੀ ਸੱਭਿਅਤਾ ਦਾ ਸਮਾਨ ਪਿਆ ਵੀ ਜੋ ਵੀ ਆਪਣੇ ਪੁਰਾਣੇ ਟਾਈਮਾਂ ਦੇ ਵਿੱਚ ਆਪਾਂ ਆਪਣੇ ਬਜ਼ੁਰਗ ਵਰਤਦੇ ਸੀਗੇ। ਅਤੇ ਇਹਨੂੰ ਲੋਕ ਲੱਗਿਆ ਹੋਇਆ ਸੀਗਾ ਅਤੇ ਇਹਨੂੰ ਮੈਂ ਅੰਦਰੋਂ ਵੀ ਦਿਖਾਉਣਾ ਚਾਹੁੰਦਾ ਸੀਗਾ, ਪਰ ਉਹਨੂੰ ਕੁਛ ਖਾਸ ਨਹੀਂ ਦਿਖਾ ਸਕਿਆ। ਅਤੇ ਇਹਦੇ ਵਿੱਚ ਨਾ ਜਿੰਨਾ ਕੁ ਜਿਹੜਾ ਕੁ ਕੁਛ ਤੁਹਾਨੂੰ ਦਿਖਾਊਂਗਾ ਨਾ, ਉਹ ਅੱਜ ਦੇ ਬੱਚਿਆਂ ਨੇ ਤਾਂ ਮੇਰੇ ਹਿਸਾਬ 'ਚ ਕਦੇ ਦੇਖਿਆ ਹੀ ਨਹੀਂ ਹੋਣਾ। ਆਹ ਕੜਾਹਾ। ਅਤੇ ਇੱਥੇ ਨਾ ਜੇ ਆਪਾਂ ਜਾ ਕੇ ਯੂਨੀਵਰਸਿਟੀ ਨੂੰ ਦੇਖਦੇ ਹਾਂ ਨਾ, ਤਾਂ ਇਹ ਲੱਗਦਾ ਹੈ ਨਾ ਵੀ ਯੂਨੀਵਰਸਿਟੀ ਨੇ ਬਹੁਤ ਕੁਝ ਕੀਤਾ ਆਪਣੇ ਵਾਸਤੇ ਹੈ ਨਾ, ਆਪਣੀ ਕਿਸਾਨੀ ਵਾਸਤੇ, ਆਪਣੇ ਲੋਕਾਂ ਵਾਸਤੇ ਬਹੁਤ ਕੁਝ ਕੀਤਾ। ਆਹ ਟਿੰਡਾਂ ਵਾਲਾ ਖੂਹ ਆ, ਇਹ ਕੋਈ ਬਹੁਤਾ ਪੁਰਾਣਾ ਖੂਹ ਨਹੀਂ ਹੈਗਾ, ਇਹਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਤਿਆਰ ਕੀਤਾ ਗਿਆ ਸੀਗਾ ਅਤੇ ਇਹਨੂੰ ਸਿਰਫ ਇੱਕ ਪ੍ਰਦਰਸ਼ਨੀ ਦੇ ਵਾਸਤੇ ਬਣਾਇਆ ਗਿਆ। ਇਹਨੂੰ ਮੈਂ ਚਲਾ ਕੇ ਵੀ ਦੇਖਿਆ ਅਤੇ ਦਰਅਸਲ ਨਾ ਛੋਟਾ ਜਿਹਾ ਇਹਨੂੰ ਖੂਹ ਬਣਾਇਆ ਵਾ, ਉਹ ਟੁੰਡ ਟਿੰਡਾਂ ਵੀ ਚੱਲਦੀਆਂ ਇਹਦੀਆਂ ਅਤੇ ਇਹਦੇ ਵਿੱਚੋਂ ਜਦੋਂ ਪਾਣੀ ਵੀ ਬਾਹਰ ਨਿਕਲਦਾ ਅਤੇ ਜੇ ਬਾਹਰ ਨਿਕਲਦਾ ਜਿਹੜਾ ਪਾਣੀ ਆ ਅਤੇ ਉਹ ਨਾ ਬਾਹਰ ਇਹਨਾਂ ਨੇ ਬਣਾਈ ਵੀ ਹੈਗੀ ਆ ਇੱਕ ਹੌਦੀ ਜਿਹੀ, ਟੋਆ ਟਾਈਪ ਬਣਾਇਆ ਹੋਇਆ ਹੈਗਾ ਆ, ਜਿਵੇਂ ਆਹ ਟਿੰਡਾਂ ਹੈ ਨਾ, ਅਤੇ ਇਹਨੂੰ ਗੇੜਦੇ ਆ ਅਤੇ ਇਹਦੇ 'ਚੋਂ ਪਾਣੀ ਨਿਕਲਦਾ ਅਤੇ ਉਹ ਜਿਹੜੀ ਪਾਣੀ ਜਿਹੜਾ ਬਾਹਰ ਨਿਕਲਦਾ ਆ ਹੌਦੀ ਜਿਹੀ ਦੇ ਵਿੱਚ, ਅਤੇ ਇਸੇ ਦੇ ਵਿੱਚੋਂ ਨਿਕਲ ਕੇ ਅਤੇ ਇਹਦੇ ਵਿੱਚ ਵਾਪਸ ਦੁਬਾਰੇ ਚਲਾ ਜਾਂਦਾ ਹੈਗਾ। ਵੀ ਉਹੀ ਪਾਣੀ ਨਾਲੇ ਤਾਂ ਇੱਕ ਪ੍ਰਦਰਸ਼ਨੀ ਦੇ ਕੰਮ ਆ ਜਾਂਦਾ ਹੈ ਨਾ, ਨਾਲੇ ਤਾਂ ਪਤਾ ਲੱਗ ਜਾਂਦਾ, ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਸਾਡਾ ਪੁਰਾਣਾ ਪੰਜਾਬ ਕਿਵੇਂ ਦਾ ਸੀਗਾ, ਸਾਡਾ ਸੱਭਿਆਚਾਰ ਕਿੱਦਾਂ ਦਾ ਸੀਗਾ ਹੈ ਨਾ। ਵੇਖੋ ਹੁਣ ਆਪਾਂ ਮੋਟਰ ਦਾ ਬਟਨ ਨੱਪਦੇ ਹਾਂ ਅਤੇ ਵਾਪਸ ਘਰੇ ਆ ਜਾਂਦੇ ਹਾਂ, ਅਤੇ ਉਹ ਵੀ ਟਾਈਮ ਸੀਗਾ ਜਦੋਂ ਬਜ਼ੁਰਗਾਂ ਨੇ ਖੂਹਾਂ 'ਤੇ ਬਲਦ ਲਾਈ ਰੱਖਣੇ ਹੈ ਨਾ, ਊਠ ਲਾਈ ਰੱਖਣੇ ਅਤੇ ਸਾਰੀ ਸਾਰੀ ਦਿਹਾੜੀ ਲ- ਪਾਣੀ ਲਾਈ ਜਾਂਦੇ ਸੀਗੇ। ਅਤੇ ਬਹੁਤ ਚੰਗਾ ਲੱਗਿਆ ਮੈਨੂੰ ਇਹ ਚੀਜ਼ਾਂ ਨੂੰ ਦੇਖ ਕੇ ਨਾ, ਅਤੇ ਇੱਕ ਸਕੂਨ ਜਿਹਾ ਮਿਲਦਾ। ਐਂ ਲੱਗਦਾ ਨਾ ਵੀ ਜਿਵੇਂ ਹੁਣ ਦੀ ਜ਼ਿੰਦਗੀ ਆਪਾਂ ਬਾਹਲੀ ਭੱਜ ਦੌੜ ਵਾਲੀ ਬਣਾ ਲਈ ਆਪਦੀ। ਪਹਿਲਾਂ ਸਾਫ਼ ਜਿਹੀ, ਸੋਬਰ ਜਿਹੀ, ਸਿੰਪਲ ਜਿਹੀ ਜ਼ਿੰਦਗੀ ਸੀਗੀ ਹੈ ਨਾ, ਅਤੇ ਨਾ ਹੀ ਕੋਈ ਬਾਹਲੇ ਝਮੇਲੇ ਸੀਗੇ, ਨਾ ਹੀ ਕੁਛ ਹੋਰ ਸੀ, ਅਤੇ ਬਸ ਆਪਦੀ ਜ਼ਿੰਦਗੀ 'ਚ ਲੋਕ ਮਸਤ ਰਹਿੰਦੇ ਸੀਗੇ। ਆਹ ਡੋਲੀ ਸੀਗੀ ਅਤੇ ਆਪਦੀ ਜ਼ਿੰਦਗੀ ਦੇ ਨਾਲੋਂ ਹੋਰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਜੋ ਮਰਜ਼ੀ ਕੁਛ ਮਰਜ਼ੀ ਕਰੀ ਚੱਲੇ। ਅਤੇ ਸੋ ਧੰਨਵਾਦ।